ਮਤਲਬ ਉਹ ਯੂਨੀਵਰਸਿਟੀ ਦਾ ਪ੍ਰਸ਼ਾਸਨ ਇੰਨਾ ਕੁ ਜਾਤੀਵਾਦੀ ਹੈ ਕਿ ਉਹ ਸਾਡੀ ਡਿਮਾਂਡ ਨੂੰ ਰਿਸੀਵ ਕਰਨ ਲਈ ਤਿਆਰ ਨਹੀਂ। ਸਾਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡੇ ਉੱਪਰ ਐਫ ਆਈ ਆਰਸ ਕਰਾਂਗੇ ਅਗਰ ਤੁਸੀਂ ਧਰਨਾ ਕੰਟੀਨਿਊ ਕਰਦੇ ਹੋ। ਅਤੇ ਭਰੋਸਾ ਵੀ ਦਿੱਤਾ ਵੈਸੇ ਤਾਂ ਉਹਨਾਂ ਨੇ, ਕਹਿ ਰਹੇ ਕਿ ਅਗਲੇ ਜਿਹੜਾ ਰਿਕਰੂਟਮੈਂਟ ਹੋਏਗੀ ਉਹਦੇ ਵਿੱਚ ਬੈਕਲੌਗ ਜਿਹੜਾ ਹੈਗਾ ਉਹ ਕੱਢਿਆ ਜਾਏਗਾ। ਤਾਂ ਇਸ ਤਰੀਕੇ ਦੀਆਂ ਕੁਛ ਡਿਵੈਲਪਮੈਂਟ ਹੋਈਆਂ ਨੇ।
ਹੂੰ
ਪਹਿਲਾਂ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਹੈਗੀ ਆ B C O B C ਲਈ, ਉਹਨਾਂ ਨੇ ਪੱਚੀ ਪਰਸੈਂਟ ਰਿਕਮੈਂਡੇਸ਼ਨ ਕੀਤੀ ਹੈ। ਭਗਵੰਤ ਮਾਨ ਦੀ ਸਰਕਾਰ ਤੋਂ ਵੀ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ National Commission for Backward Classes ਦੀਆਂ ਰਿਕਮੈਂਡੇਸ਼ਨ ਪੱਚੀ percent B C O B C ਲਈ ਆਈ ਆ, ਉਹਨੂੰ ਵੀ ਇਮੀਡੀਏਟ ਇਫੈਕਟ ਲਾਗੂ ਕੀਤਾ ਜਾਵੇ।
ਹੂੰ
ਜਾਤ ਪਾਤ ਖਤਮ ਹੋਣਾ ਚਾਹੀਦਾ ਅਤੇ ਪ੍ਰੋਪਰ ਰਿਪਰੈਜ਼ੈਂਟੇਸ਼ਨ ਇੰਸ਼ੋਰ ਹੋਣੀ ਚਾਹੀਦੀ ਹੈ। ਦਲਿਤ ਸਮਾਜ ਦੀਆਂ, ਪਛੜੇ ਸਮਾਜ ਦੀਆਂ ਕੀ ਸਮੱਸਿਆਵਾਂ ਨੇ।
ਪੰਜਾਬ ਯੂਨੀਵਰਸਿਟੀ ਦੇ ਵਿੱਚ ਐਸਸੀ, ਓਬੀਸੀ ਅਤੇ ਹੋਰ ਵਿਦਿਆਰਥੀ ਵਰਗ ਦੇ ਨਾਲ ਹੋ ਰਹੀਆਂ ਧਾਂਦਲੀਆਂ ਨੂੰ ਲੈ ਕੇ ਵਿਦਿਆਰਥੀ ਵਰਗ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਗਈ ਹੈ। ਤਕਰੀਬਨ ਦੋ ਮਹੀਨੇ ਤੋਂ ਜਿਹੜੇ ਵਿਦਿਆਰਥੀ ਨੇ ਇੱਥੇ ਦਿਨ ਰਾਤ ਧਰਨੇ ਦੇ ਉੱਪਰ ਡਟੇ ਹੋਏ ਨੇ ਅਤੇ ਇਸ ਮਸਲੇ ਨੂੰ ਹਲੇ ਤੱਕ ਕੋਈ ਵੀ ਜਿਹੜਾ ਕਿ ਅੰਤਿਮ ਰੂਪ ਨਹੀਂ ਦਿੱਤਾ ਜਾ ਰਿਹਾ ਤੇ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਪਹੁੰਚ ਤਾਂ ਕੀਤੀ ਗਈ ਹੈ, ਅੱਜ ਜਿਹੜਾ ਕਿ ਪ੍ਰੋਟੈਸਟ ਕੀਤਾ ਗਿਆ ਹੈ। ਕੀ ਕੁਝ ਸੋਲੂਸ਼ਨ ਨਿਕਲਿਆ, ਗੱਲਬਾਤ ਕਰਦੇ ਨੇ ਕੁਝ ਜਿਹੜੇ ਵਿਦਿਆਰਥੀ ਮੌਜੂਦ ਨੇ। ਬਾਈ ਜੀ, ਕੀ ਮੁੱਖ ਏਜੰਡਾ ਹੈਗਾ ਜਿਹੜਾ ਕਿ ਪ੍ਰੋਟੈਸਟ ਤੁਸੀਂ ਕੀਤਾ ਹੈਗਾ? ਦੋ ਮਹੀਨੇ ਤੋਂ ਉੱਪਰ ਦਾ ਵਕਫਾ ਹੋ ਚੁੱਕਿਆ ਹੈ ਤੇ ਕੁਝ ਸੋਲੂਸ਼ਨ ਨਿਕਲਿਆ?
ਮਤਲਬ ਇਹ ਜਿਹੜਾ ਧਰਨਾ ਸਟਾਰਟ ਇਸ ਕਰਕੇ ਹੋਇਆ ਕਿ ਇੱਥੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਟੀਚਰਾਂ ਦੀ ਰਿਕਰੂਟਮੈਂਟ ਕੱਢੀਆਂ ਸੀ ਪੰਜਾਬ ਯੂਨੀਵਰਸਿਟੀ ਨੇ, ਅਤੇ ਉਹਦੇ ਵਿੱਚ B C O B C ਵਰਗ ਲਈ ਜ਼ੀਰੋ ਪਰਸੈਂਟ ਰਿਜ਼ਰਵੇਸ਼ਨ ਹੈ, ਜੋ ਕਿ ਸਿੱਧੀ ਸਿੱਧੀ ਸੰਵਿਧਾਨ ਦੀ ਉਲੰਘਣਾ।
ਹੂੰ ਹੂੰ
ਅਤੇ ਲਗਾਤਾਰ ਮੈਮੋਰੈਂਡਮ ਦਿੱਤੇ ਗਏ ਰਜਿਸਟਰਾਰ ਨੂੰ, ਵਾਈਸ ਚਾਂਸਲਰ ਨੂੰ, ਇੱਥੇ ਦੀ ਸੈਨੇਟ ਹੈ ਉਹਨੂੰ ਦਿੱਤੇ ਗਏ, ਲੇਕਿਨ ਪੰਜਾਬ ਯੂਨੀਵਰਸਿਟੀ ਦਾ ਪ੍ਰਸ਼ਾਸਨ ਉਸ ਮੰਗ ਦੇ ਉੱਪਰ ਗੱਲ ਕਰਨ ਲਈ ਵੀ ਸਾਡੇ ਨਾਲ ਤਿਆਰ ਨਹੀਂ ਸੀ ਹੋ ਰਿਹਾ।
ਹੂੰ
ਤਾਂ ਦੋ ਉਹਦੇ ਬਾਅਦ ਵੱਡੇ ਪ੍ਰੋਟੈਸਟ ਕੀਤੇ ਐਸ ਐਫ ਐਸ ਨੇ, ਅਤੇ ਉਦੋਂ ਵੀ ਇਹਨਾਂ ਨੇ ਸਾਡੀ ਕੋਈ ਗੱਲ ਗੌਲੀ ਨਹੀਂ।
ਹੂੰ
ਫਿਰ ਸਾਨੂੰ ਮਤਲਬ ਤੰਗ ਹੋ ਕੇ ਮਤਲਬ ਚਾਰ ਅਪ੍ਰੈਲ ਨੂੰ ਇਹ ਇਨਡੈਫੀਨੇਟ ਪ੍ਰੋਟੈਸਟ ਲਾਂਚ ਕੀਤਾ ਐਸ ਐਫ ਐਸ ਨੇ, ਜਿਹਦੇ ਵਿੱਚ ਇਹ ਡਿਮਾਂਡ ਰੱਖੀ ਗਈ ਕਿ ਪੰਜਾਬ ਦੇ ਪਛੜੇ ਤਬਕੇ ਅਤੇ ਜਿਹੜੇ ਐਸ ਦਲਿਤ ਵਰਗ ਨੇ ਉਹਦੀ ਆਬਾਦੀ ਦੇ ਹਿਸਾਬ ਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਰਿਜ਼ਰਵੇਸ਼ਨ ਪਾਲਿਸੀ ਜਿਹੜੀ ਹੈਗੀ ਉਹ ਲਾਗੂ ਕੀਤੀ ਜਾਵੇ।
ਹੂੰ ਹੂੰ
ਅਤੇ ਇਹ ਡਿਮਾਂਡ ਨੂੰ ਲੈ ਕੇ ਫਿਰ ਇਹਨਾਂ ਨੇ ਦੋ ਕਮੇਟੀਆਂ ਬਿਠਾਈਆਂ। ਉਹਦੇ ਵਿੱਚ ਇੱਕ ਰਿਕਰੂਟਮੈਂਟ ਕਮੇਟੀ ਦੇ ਲਈ ਕਮੇਟੀ ਬਿਠਾਈ ਅਸ਼ੋਕ ਸਰ ਦੀ ਅਗਵਾਈ ਦੇ ਵਿੱਚ, ਅਤੇ ਇੱਕ ਜੈਨ ਹੈ ਬੀਜੇਪੀ ਦਾ ਬੰਦਾ, ਉਹਦੀ ਅਗਵਾਈ ਦੇ ਵਿੱਚ ਇੱਕ ਇਹਨਾਂ ਨੇ ਕਮੇਟੀ ਬਿਠਾਈ ਐਡਮਿਸ਼ਨ ਨੂੰ ਲੈ ਕੇ।
ਜੀ ਹੂੰ
ਐਡਮਿਸ਼ਨ ਦੀ ਕਮੇਟੀ ਨੂੰ ਲੈ ਕੇ ਹਾਲੇ ਤੱਕ ਕੋਈ ਰਿਕਮੈਂਡੇਸ਼ਨ ਨਹੀਂ ਆਈ।
ਹੂੰ
ਅਤੇ ਅਸ਼ੋਕ ਸਰ ਦੀ ਕਮੇਟੀ ਜਿਹੜੀ ਬਣੀ ਹੈ ਰਿਕਰੂਟਮੈਂਟ ਨੂੰ ਲੈ ਕੇ, ਉਹਦੇ ਵਿੱਚ ਕੁਛ ਪੋਜ਼ੀਟਿਵ ਡਿਵੈਲਪਮੈਂਟ ਹੋਈਆਂ ਨੇ।
ਹੂੰ
ਉਹਨਾਂ ਨੇ ਰਿਕਮੈਂਡ ਕੀਤਾ ਕਿ ਜਿਹੜੀ ਪੰਜਾਬ ਜਿਹੜੀ ਓਵਰਆਲ ਰਿਜ਼ਰਵੇਸ਼ਨ ਹੈ ਉਹ ਸਤਾਈ percent B C O B C ਵਰਗ ਲਈ ਦਿੱਤੀ ਜਾਵੇ ਅਤੇ ਉਹਦੇ ਵਿੱਚ ਬਾਰਾਂ ਪਰਸੈਂਟ ਜਿਹੜੀ ਰਿਜ਼ਰਵੇਸ਼ਨ ਹੈ ਉਹ ਪੰਜਾਬ ਦਾ ਫਿਕਸ ਕੋਟਾ ਕੀਤਾ ਜਾਵੇ।
ਹੂੰ
ਲੇਕਿਨ ਉਹ ਕਮੇਟੀ ਨੇ ਇਹ ਵੀ ਰਿਕਮੈਂਡ ਕੀਤਾ ਸੀਗਾ ਕਿ ਐਡਮਿਸ਼ਨ ਦੇ ਵਿੱਚ ਵੀ ਇਹ ਲਾਗੂ ਕੀਤੀ ਜਾਵੇ, ਲੇਕਿਨ ਯੂਨੀਵਰਸਿਟੀ ਨੇ ਬਹੁਤ ਚਲਾਕੀ ਦੇ ਨਾਲ ਉਹ ਰਿਕਮੈਂਡੇਸ਼ਨਸ ਨੂੰ ਬਦਲਿਆ ਅਤੇ ਸਤਾਈ ਪਰਸੈਂਟ ਰਿਜ਼ਰਵੇਸ਼ਨ ਤੇ ਬਾਰਾਂ ਪਰਸੈਂਟ ਪੰਜਾਬ ਦੀ ਤਾਂ ਦੱਸਤੀ, ਲੇਕਿਨ ਪ੍ਰੈਜ਼ੈਂਟ ਰਿਕਰੂਟਮੈਂਟ ਜਿਹੜੀਆਂ ਕੀਤੀਆਂ ਜਾ ਰਹੀਆਂ without B C O B C reservation, ਉਹਦੇ ਬਾਰੇ ਚਰਚਾ ਵੀ ਨਹੀਂ ਕਰ ਰਹੇ, ਨਾ ਐਡਮਿਸ਼ਨ ਦੇ ਬਾਰੇ ਇਹਨਾਂ ਨੇ ਚਰਚਾ ਕੀਤੀ ਹੈ।
ਹੂੰ ਹੂੰ ਹੂੰ
ਤਾਂ ਉਹਨੂੰ ਲੈ ਕੇ ਅੱਜ ਛਪੰਜਵਾਂ ਦਿਨ ਆ, ਤਾਂ ਅਸੀਂ ਕਾਲ ਦਿੱਤੀ ਸੀਗੀ ਕਿ ਯੂਨੀਵਰਸਿਟੀ ਦੇ ਵਿੱਚ ਪ੍ਰੋਟੈਸਟ ਕੀਤਾ ਜਾਏਗਾ ਅਲੱਗ-ਅਲੱਗ ਵਰਗਾਂ ਨੂੰ ਮੋਬਿਲਾਈਜ਼ ਕਰਕੇ।
ਹੂੰ ਸੋ ਦੋ ਦੋ ਮਹੀਨੇ ਦੇ ਕਰੀਬ ਦਾ ਵਕਫਾ ਹੋ ਚੁੱਕਿਆ, ਅੱਜ ਵੀ ਪ੍ਰੋਟੈਸਟ ਕੀਤਾ ਹੈ। ਕਿਸੇ ਨੇ ਪ- ਯੂਨੀਵਰਸਿਟੀ ਪ੍ਰਸ਼ਾਸਨ ਦੇ ਕੰਨ ਤੇ ਜੂੰ ਸਰਕੀ ਹੈ? ਕੁਛ ਉਹਨਾਂ ਦੇ ਵੱਲੋਂ ਰਿਸਪੌਂਸ ਦਿੱਤਾ ਗਿਆ?
ਮਤਲਬ ਉਹ ਯੂਨੀਵਰਸਿਟੀ ਦਾ ਪ੍ਰਸ਼ਾਸਨ ਇੰਨਾ ਕੁ ਜਾਤੀਵਾਦੀ ਹੈ ਕਿ ਉਹ ਸਾਡੀ ਡਿਮਾਂਡ ਨੂੰ ਰਿਸੀਵ ਕਰਨ ਲਈ ਤਿਆਰ ਨਹੀਂ। ਮਤਲਬ ਕੱਲ੍ਹ ਵੀ ਜਦੋਂ ਅਸੀਂ ਧਰਨੇ ਦੀ ਕਾਲ ਦਿੱਤੀ ਤਾਂ ਉਹ ਤੋਂ ਬਾਅਦ ਯੂਨੀਵਰਸਿਟੀ ਨੇ ਪ੍ਰੈਸ਼ਰ ਪਾਇਆ ਚੰਡੀਗੜ੍ਹ ਪੁਲਿਸ 'ਤੇ, ਸਾਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡੇ ਉੱਪਰ ਐਫ ਆਈ ਆਰਸ ਕਰਾਂਗੇ ਅਗਰ ਤੁਸੀਂ ਧਰਨਾ ਕੰਟੀਨਿਊ ਕਰਦੇ ਹੋ।
ਹੂੰ
ਤਾਂ ਇਸ ਤਰੀਕੇ ਦੇ ਹੱਥਕੰਡੇ ਧਰਨੇ ਨੂੰ ਤਾਰਪੀਡੋ ਕਰਨ ਦੇ, ਉਲਝਾਉਣ ਦੇ, ਇਸ ਤਰੀਕੇ ਦੀਆਂ ਸਾਜ਼ਿਸ਼ਾਂ ਯੂਨੀਵਰਸਿਟੀ ਕਰ ਰਹੀ ਆ।
ਹੂੰ ਹੂੰ
ਅਤੇ ਅੱਜ ਸਾਡੇ ਧਰਨੇ ਦੀ ਸਦਕਾ ਪੰਜਾਬ ਯੂਨੀਵਰਸਿਟੀ ਦਾ ਰਜਿਸਟਰਾਰ ਜਿਹੜਾ ਹੈਗਾ ਉਹ ਇੱਥੇ ਪਹੁੰਚੇ ਸੀ ਅਤੇ ਉਹਨਾਂ ਨੇ ਕੁਛ ਰਿਕਮੈਂਡੇਸ਼ਨ ਦਿੱਤੀਆਂ ਨੇ ਕਿ ਐਡਮਿਸ਼ਨ ਦੇ ਵਿੱਚ ਅਤੇ ਰਿਕਰੂਟਮੈਂਟ ਦੇ ਵਿੱਚ ਸਤਾਈ ਪਰਸੈਂਟ ਰਿਜ਼ਰਵੇਸ਼ਨ ਜਿਹੜੀ ਹੈਗੀ ਉਹ ਲਾਗੂ ਕੀਤੀ ਜਾਊਗੀ।
ਹੂੰ ਹੂੰ ਹੂੰ
ਬਾਰਾਂ ਪਰਸੈਂਟ ਦਾ ਸੁਝਾਅ ਜਿਹੜਾ ਹੈਗਾ ਉਹ ਰੈਗੂਲੇਸ਼ਨ ਕਮੇਟੀ ਨੂੰ ਦਿੱਤਾ ਕਿ ਬਾਰਾਂ ਪਰਸੈਂਟ ਪੰਜਾਬ ਦੇ ਲਈ ਹੋਏਗੀ।
ਹੂੰ ਸੋ ਵਿਦਿਆਰਥੀ ਵਰਗ ਉਸ ਉਹਨਾਂ ਦੀਆਂ ਮੰਗਾਂ ਦੇ ਨਾਲ ਸਹਿਮਤ ਹੈ?
ਨਹੀਂ, ਅਸੀਂ ਉਹਨੂੰ ਰੀਕੰਸੀ ਕੰਸੀਡਰ ਕਰ ਰਹੇ ਹਾਂ ਕਿ ਅੱਜ ਅਸੀਂ ਆਪਣੀ ਕਮੇਟੀ ਦੀ ਮੀਟਿੰਗ ਕਰਾਂਗੇ ਤਾਂ ਉਹਦੇ ਵਿੱਚ ਡਿਸਾਈਡ ਕਰਾਂਗੇ ਕਿ ਅੱਗੇ ਧਰਨੇ ਨੂੰ, ਕਿਉਂਕਿ ਹਾਲੇ ਜਿਹੜੀਆਂ ਪ੍ਰੈਜ਼ੈਂਟ ਰਿਕਰੂਟਮੈਂਟ ਹੋ ਰਹੀ ਆ ਉਹਦੇ ਬਾਰੇ ਇਹ ਚਰਚਾ ਨਹੀਂ ਕਰ ਰਹੇ ਅਤੇ ਭਰੋਸਾ ਵੀ ਦਿੱਤਾ ਵੈਸੇ ਤਾਂ ਉਹਨਾਂ ਨੇ, ਕਹਿ ਰਹੇ ਕਿ ਅਗਲੇ ਜਿਹੜਾ ਰਿਕਰੂਟਮੈਂਟ ਹੋਏਗੀ ਉਹਦੇ ਵਿੱਚ ਬੈਕਲੌਗ ਜਿਹੜਾ ਹੈਗਾ ਉਹ ਕੱਢਿਆ ਜਾਏਗਾ।
ਹੂੰ ਹੂੰ
ਤਾਂ ਇਸ ਤਰੀਕੇ ਦੀਆਂ ਕੁਛ ਡਿਵੈਲਪਮੈਂਟ ਹੋਈਆਂ ਨੇ ਅਤੇ ਇਹਦੇ ਵਿੱਚ ਬਹੁਤ ਸਾਰੇ ਵਰਗ ਨੇ ਜਿਹੜੇ ਮਤਲਬ ਚਾਹੇ ਐਸ ਸੀ ਭਾਈਚਾਰਾ, ਚਾਹੇ O B C O B C ਹੈ, ਸਮਾਜਵਾਦੀ ਪਾਰਟੀ, ਕਾਂਗਰਸ ਨੇ ਸਪੋਰਟ ਦਿੱਤੀ ਹੈ, ਰਿਤੂ ਸਿੰਘ ਹੈਗੇ ਉਹਨਾਂ ਨੇ ਸਪੋਰਟ ਦਿੱਤੀ ਆ, ਮਜ਼ਦੂਰ ਮੁਕਤੀ ਮੋਰਚਾ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਅਤੇ O B C welfare front Gurdaspur, Muktsar ਤੋਂ ਵੀ ਸਪੋਰਟ ਆਈ ਆ।
ਹੂੰ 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 ਹੂੰ
ਤਾਂ ਇਹ ਜਿਹੜਾ ਧਰਨਾ, ਇਹਦਾ ਜਿਹੜਾ ਦਾਇਰਾ ਉਹ ਲਗਾਤਾਰ ਵੱਧ ਰਿਹਾ।
ਹੂੰ
ਮਤਲਬ ਇਹ ਧਰਨੇ ਦੇ ਦੌਰਾਨ ਹੀ National Commission for Backward Classes ਨੇ ਪੰਜਾਬ ਦੇ ਲਈ, ਮਤਲਬ ਪਹਿਲਾਂ ਬਾਰਾਂ ਪਰਸੈਂਟ ਰਿਜ਼ਰਵੇਸ਼ਨ ਹੈਗੀ ਆ ਬੀ ਸੀ ਓ ਬੀ ਸੀ ਲਈ, ਉਹਨਾਂ ਨੇ ਪੱਚੀ ਪਰਸੈਂਟ ਰਿਕਮੈਂਡੇਸ਼ਨ ਕੀਤੀ ਹੈ।
ਹੂੰ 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 ਹੁਣ ਜਿਸ ਤਰ੍ਹਾਂ ਨਾਲ ਤੁਸੀਂ ਜ਼ਿਕਰ ਕੀਤਾ ਹੈ ਕਿ ਜਿਹੜੇ ਉਮੀਦਵਾਰ ਹੈਗੇ ਨੇ ਚੰਡੀਗੜ੍ਹ ਤੋਂ, ਡਾਕਟਰ ਰਿਤੂ ਸਿੰਘ ਹੋਣ ਜਾਂ ਤਿਵਾੜੀ ਹੋਣ, ਉਹ ਤੁਹਾਡੇ ਤੱਕ ਪਹੁੰਚ ਕੀਤੀ ਹੈ ਤੇ ਉਹਨਾਂ ਨੇ ਕੁਝ ਮਸਲੇ ਨੂੰ ਲੈ ਕੇ ਤੁਹਾਡੇ ਨਾਲ ਚਰਚਾ ਕੀਤੀ ਤੇ ਕੁਝ ਭਰੋਸਾ ਦਿੱਤਾ ਕੁਝ?
ਤਾਂ ਅਸੀਂ ਮਤਲਬ ਉਹਨਾਂ ਨੇ ਜ਼ਿਆਦਾ ਠੋਸ ਤਾਂ ਕੀ ਗੱਲ ਕੀਤੀ ਹੈ, ਬਟ ਉਹ ਇਹ ਗੱਲ ਕਰ ਰਹੇ ਨੇ ਕਿ ਅਸੀਂ ਤੁਹਾਡੇ ਧਰਨੇ ਦੀ ਸਪੋਰਟ ਦੇ ਵਿੱਚ ਹਾਂ।
ਹੂੰ
ਤਾਂ ਬਟ ਇਹ ਜਿਹੜੀਆਂ ਰਿਕਮੈਂਡੇਸ਼ਨਸ ਨੇ, ਜਿੱਦਾਂ National Commission for Backward Classes ਦੀ ਆਈ ਆ, ਮਤਲਬ ਅਸੀਂ ਭਗਵੰਤ ਸਰ ਭਗਵੰਤ ਮਾਨ ਦੀ ਸਰਕਾਰ ਤੋਂ ਵੀ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ National Commission for Backward Classes ਦੀਆਂ ਰਿਕਮੈਂਡੇਸ਼ਨ ਪੱਚੀ percent B C O B C ਲਈ ਆਈ ਆ, ਉਹਨੂੰ ਵੀ ਇਮੀਡੀਏਟ ਇਫੈਕਟ ਲਾਗੂ ਕੀਤਾ ਜਾਵੇ ਤਾਂ ਕਿ ਜਿਹੜੀ ਰਿਪਰੈਜ਼ੈਂਟੇਸ਼ਨ ਹੈ ਉਹ ਇਨਸ਼ੋਰ ਕੀਤੀ ਜਾਵੇ।
ਹੂੰ
ਅਤੇ ਅਸੀਂ ਮੰਗ ਇਹ ਵੀ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਕਾਸਟ ਸੈਂਸਸ ਕਰਵਾਇਆ ਜਾਵੇ ਅਤੇ ਉਹਦੇ ਮੁਤਾਬਕ ਜਿਹੜੀ ਜਿੰਨੀ ਦਲਿਤਾਂ ਦੀ ਅਤੇ ਪਛੜੇ ਤਬਕਿਆਂ ਦੀ ਆਬਾਦੀ ਆ, ਉਸ ਹਿਸਾਬ ਨਾਲ ਰਿਜ਼ਰਵੇਸ਼ਨ ਪਾਲਿਸੀ ਨੂੰ ਸੁਧਾਰ ਕੇ ਲਾਗੂ ਕੀਤਾ ਜਾਵੇ।
ਹੂੰ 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 ਸੋ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਹ ਜਿਹੜੀਆਂ ਕਿੰਨੀਆਂ ਧਾਂਦਲੀਆਂ ਹੋ ਰਹੀਆਂ ਨੇ, ਜਿਹੜਾ ਕਿ ਹੱਕ ਹੈਗੇ ਨੇ ਉਹ ਨਹੀਂ ਦਿੱਤੇ ਜਾ ਰਹੇ? ਤੁਹਾਨੂੰ ਕਿਵੇਂ ਇਸ ਯੂਨੀਵਰਸਿਟੀ ਪ੍ਰਸ਼ਾਸਨ ਦੀ ਜਿਹੜੀ ਨੀਅਤ ਦੇ ਵਿੱਚ ਖੋਟ ਨਜ਼ਰ ਆਈ?
ਮਤਲਬ ਅਸਲ ਦੇ ਵਿੱਚ ਤਾਂ ਜਿਹੜਾ ਪੰਜਾਬ ਯੂਨੀਵਰਸਿਟੀ ਦਾ ਪ੍ਰਸ਼ਾਸਨ ਆ, ਉਹ ਸ਼ੁਰੂ ਤੋਂ ਹੀ ਜਦੋਂ ਤੋਂ ਇਹ ਵਰਕ ਕਰ ਰਿਹਾ, ਉਹ ਜਾਤੀਵਾਦੀ ਤਰੀਕੇ ਨਾਲ ਰਿਜ਼ਰਵੇਸ਼ਨ ਪਾਲਿਸੀ ਨੂੰ ਲਾਗੂ ਕਰ ਰਿਹਾ। ਮਤਲਬ ਹੁਣ ਇਹ ਰਿਜ਼ਰਵੇਸ਼ਨ ਪਾਲਿਸੀ ਕਿਵੇਂ ਲਾਗੂ ਕਰਦਾ? ਦੇਖੋ, ਪੰਜਾਬ ਯੂਨੀਵਰਸਿਟੀ ਪੰਜਾਬ ਦੀ ਹਿਸਟੋਰੀਕਲੀ ਪੰਜਾਬ ਦਾ ਇਹਦੇ ਉੱਪਰ ਕਲੇਮ ਵੀ ਆ, ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣੀ ਯੂਨੀਵਰਸਿਟੀ ਸ਼ਹਿਰ ਚੰਡੀਗੜ੍ਹ 'ਚ ਬਣੀ ਆ, ਤਾਂ ਉਹਦੇ ਪੰਜਾਬ ਦੀ ਰਿਜ਼ਰਵੇਸ਼ਨ ਪਾਲਿਸੀ ਲਾਗੂ ਹੋਣੀ ਚਾਹੀਦੀ ਆ। ਲੇਕਿਨ ਇਹ ਕੀ ਕਰਦੇ ਨੇ ਕਿ ਪੰਜਾਬ ਗੌਰਮੈਂਟ ਅਤੇ ਸੈਂਟਰਲ ਗੌਰਮੈਂਟ ਦੇ ਵਿੱਚੋਂ ਜਿਹੜੀ ਰਿਜ਼ਰਵੇਸ਼ਨ ਪਾਲਿਸੀ ਆ ਘੱਟ ਆ, ਉਹਨੂੰ ਲਾਗੂ ਕਰਦੇ ਨੇ। ਮਤਲਬ ਉਹ ਵੀ ਬੜੀ ਚਲਾਕੀ ਆ ਕਿ ਤੁਸੀਂ ਇੱਕ ਪਾਲਿਸੀ ਲਾਗੂ ਕਰੋਗੇ ਪੰਜਾਬ ਦੀ ਜਾਂ ਸੈਂਟਰ ਦੀ, ਸਾਡੀ ਮੰਗ ਆ ਕਿ ਪੰਜਾਬ ਦੀ ਲਾਗੂ ਕਰੋ, ਲੇਕਿਨ ਇਹ ਦੋਨਾਂ ਦੇ ਵਿੱਚੋਂ ਜਿਹੜੀ ਘੱਟ ਆ ਉਹ ਲਾਗੂ ਕਰਦੇ ਨੇ। ਇਸੇ ਕਰਕੇ ਦਲਿਤ ਅਤੇ ਪਛੜੇ ਤਬਕਿਆਂ ਦੀ ਜਿਹੜੀ ਰਿਪਰੈਜ਼ੈਂਟੇਸ਼ਨ ਆ ਟੀਚਿੰਗ 'ਚ, ਨਾਨ ਟੀਚਿੰਗ ਅਤੇ ਸਟੂਡੈਂਟਾਂ ਦੇ ਵਿੱਚ ਬਹੁਤ ਘੱਟ ਹੈ। ਤਾਂ ਇਹ ਇੱਕ ਸਾਡੇ ਲਈ ਚਿੰਤਾ ਦਾ ਵਿਸ਼ਾ ਹੈ ਕਿ ਯੂਨੀਵਰਸਿਟੀ ਜਿਹਨੇ ਸਾਡੇ ਸਮਾਜ ਦੇ ਵਿੱਚ ਹੁੰਦੇ ਜਾਤੀਵਾਦ ਤੋਂ ਨਿਜਾਤ ਪਾਉਣ ਦੇ ਲਈ ਇੱਕ ਸੰਜੀਦਗੀ ਵਾਲਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕਰਨੀ ਸੀ ਕਿ ਜਾਤ ਪਾਤ ਖਤਮ ਹੋਣਾ ਚਾਹੀਦਾ ਅਤੇ ਪ੍ਰੋਪਰ ਰਿਪਰੈਜ਼ੈਂਟੇਸ਼ਨ ਇਨਸ਼ੋਰ ਹੋਣੀ ਚਾਹੀਦੀ ਹੈ, ਦਲਿਤ ਸਮਾਜ ਦੀਆਂ, ਪਛੜੇ ਸਮਾਜ ਦੀਆਂ ਕੀ ਸਮੱਸਿਆਵਾਂ ਨੇ, ਕਿਹੜੇ ਕਿੰਨੇ ਔਖੇ ਹਾਲਤਾਂ ਦੇ ਵਿੱਚੋਂ ਉਹ ਯੂਨੀਵਰਸਿਟੀਆਂ ਤੱਕ ਪਹੁੰਚ ਪਾਉਂਦੇ ਨੇ, ਤਾਂ ਉਹ ਰਿਜ਼ਰਵੇਸ਼ਨ ਦੀ ਬਦੌਲਤ ਹੀ ਆ। ਤਾਂ ਉਹਨੂੰ ਸਹੀ ਤਰੀਕੇ ਨਾਲ ਲਾਗੂ ਕਰਨਾ ਇਹਨਾਂ ਦਾ ਫਰਜ਼ ਬਣਦਾ। ਲੇਕਿਨ ਇੰਸਟੀਟਿਊਸ਼ਨਲ ਲੈਵਲ 'ਤੇ ਇਹ ਬੜੀ ਪ੍ਰੋਬਲਮ ਹੈਗੀ ਹੈ ਕਿ ਇਹ ਜਿਹੜੇ ਸੋ ਕਾਲਡ ਅਪਰ ਕਾਸਟ ਪ੍ਰਸ਼ਾਸਨ ਹੈਗਾ, ਇਹ ਯੂਨੀਵਰਸਿਟੀ ਦੇ ਵਿੱਚ ਸਹੀ ਰਿਜ਼ਰਵੇਸ਼ਨ ਪਾਲਿਸੀ ਨਹੀਂ ਲਾਗੂ ਕਰਦਾ ਅਤੇ ਨਵੇਂ ਨਵੇਂ ਹੱਥਕੰਡੇ ਅਪਣਾਉਂਦਾ, ਜਾਤੀਵਾਦੀਆਂ ਟਿੱਪਣੀਆਂ ਵੀ ਕਰਦਾ। ਹੁਣ ਸੈਨੇਟ ਹੈ, ਸੈਨੇਟ ਮਤਲਬ ਯੂਨੀਵਰਸਿਟੀ ਦੀ ਸਭ ਤੋਂ ਹਾਈਐਸਟ ਡਿਸੀਜਨ ਮੇਕਿੰਗ ਬਾਡੀ ਆ, ਉਹਦੇ ਵਿੱਚ ਤੁਸੀਂ B C O B C ਛੱਡੋ, ਉਹਦੇ ਵਿੱਚ ਜ਼ੀਰੋ ਪਰਸੈਂਟ ਰਿਜ਼ਰਵੇਸ਼ਨ ਹੈ, ਐਸ ਸੀ ਦੀ ਨਹੀਂ ਹੈਗੀ, ਐਸ ਟੀ ਦੀ ਨਹੀਂ ਹੈਗੀ, ਓ ਬੀ ਸੀ ਦੀ ਨਹੀਂ, ਕੁਛ ਨਹੀਂ ਹੈਗਾ। ਤਾਂ ਇਹ ਇਹ ਸਾਡੇ ਸਾਹਮਣੇ ਸੰਕਟ ਆ ਕਿ ਸਾਡੇ ਸਮਾਜ ਦੇ ਵਿੱਚ ਜਿਹੜੀ ਬਰਾਬਰੀ ਵਾਲਾ ਸਮਾਜ, ਵਿਤਕਰਾ ਰਹਿਤ ਸਮਾਜ ਅਸੀਂ ਸਿਰਜਣਾ ਚਾਹੁੰਦੇ ਹਾਂ, ਤਾਂ ਉਹਦੇ ਵਿੱਚ ਸਮਾਜ ਦੇ ਅਗਾਂਹਵਾਧੂ ਤਬਕੇ ਨੂੰ ਅੱਗੇ ਆਉਣ ਦੀ ਲੋੜ ਆ ਕਿ ਜੋ ਵਧੀਕੀਆਂ ਸਾਡੇ ਸਮਾਜ ਦੇ ਪਛੜੇ ਅਤੇ ਦਲਿਤ ਵਰਗਾਂ ਨਾਲ ਹੋ ਰਹੀਆਂ ਨੇ, ਉਹਨੂੰ ਦੂਰ ਕਰਨ ਲਈ ਅਤੇ ਸਹੀ ਰਿਪਰੈਜ਼ੈਂਟੇਸ਼ਨ ਦਿਵਾਉਣ ਲਈ, ਪਾਵਰ ਸ਼ੇਅਰਿੰਗ ਕਰਨ ਦੇ ਲਈ ਉਹਨਾਂ ਨੂੰ ਜਾਗਰੂਕ ਹੋਣ ਦੀ ਲੋੜ ਆ। ਤਾਂ ਇਹ ਜਿਹੜਾ ਧਰਨਾ ਐਸ ਐਫ ਐਸ ਵੱਲੋਂ ਲਗਾਇਆ ਗਿਆ, ਇਹ ਧਰਨਾ ਉਸੇ ਕੜੀ ਦਾ ਹਿੱਸਾ ਕਿ ਸਮਾਜ ਦੇ ਜਿਹੜੇ ਲਤਾੜੇ ਹੋਏ ਤਬਕੇ ਨੇ, ਜਿਨ੍ਹਾਂ ਦੀ ਘੱਟ ਰਿਪਰੈਜ਼ੈਂਟੇਸ਼ਨ ਆ ਪਾਵਰ ਸ਼ੇਅਰਿੰਗ ਦੇ ਵਿੱਚ, ਉਹਨਾਂ ਨੂੰ ਸਮਾ ਬਰਾਬਰ ਕਿਵੇਂ ਲੈ ਕੇ ਆਉਣਾ, ਉਹਨਾਂ ਨੂੰ ਕਿਵੇਂ ਮੇਨ ਸਟਰੀਮ ਦਾ ਹਿੱਸਾ ਬਣਾਉਣਾ।
ਸੋ ਕਈਆਂ ਦੇ ਵੱਲੋਂ ਰਿਜ਼ਰਵੇਸ਼ਨ ਦਾ ਵਿਰੋਧ ਵੀ ਕੀਤਾ ਜਾਂਦਾ। ਉਹ ਕਹਿੰਦੇ ਕਿ ਜਿਹੜੇ ਵਿਦਿਆਰਥੀ ਹੈਗੇ ਨੇ ਉਹਨਾਂ ਨੂੰ ਉਹਨਾਂ ਦੇ ਜਿਹੜੇ ਕਿ ਰੈਂਕ ਦੇ ਹਿਸਾਬ ਦੇ ਨਾਲ ਜੋ ਉਹਨਾਂ ਦੇ ਬਣਦਾ ਹੱਕ ਉਹ ਦੇਣਾ ਚਾਹੀਦਾ।
ਮਤਲਬ ਉਹ ਬਹੁਤ ਹੀ ਆਊਟਡੇਟਡ ਜਿਹੀ ਗੱਲ ਆ। ਮਤਲਬ ਜਿਹੜਾ ਮੈਰਿਟ ਹੈ, ਮੈਰਿਟ ਕੀ ਹੁੰਦੀ ਹੈ, ਮੈਰਿਟ ਕਿਵੇਂ ਬਣਦੀ ਆ? ਮਤਲਬ ਇੱਕ ਇੱਕ ਪਾਸੇ ਦਾ ਸਮਾਜ ਦਾ ਵੱਡੀ ਗਿਣਤੀ, ਉਹਨੂੰ ਉਹ ਸਾਧਨ ਵੀ ਹੋਣਾ, ਉਹਦੇ ਕੋਲ ਰਿਸੋਰਸਿਸ ਨਹੀਂ ਹੈਗੇ, ਠੀਕ ਹੈ, ਅਤੇ ਜਦੋਂ ਉਹ ਸਮਾਜ ਦੇ ਲੋਕ ਇਹਨਾਂ ਦੀ ਸੋ ਕਾਲਡ ਮੈਰਿਟ ਦੇ ਵਿੱਚ ਆਉਣ ਵੀ ਲੱਗ ਜਾਂਦੇ ਨੇ ਅਤੇ ਮੈਰਿਟ ਦਾ ਕ੍ਰਾਈਟੀਰੀਆ ਬਦਲ ਦਿੰਦੇ ਨੇ। ਮੰਨ ਲਓ ਤੁਸੀਂ ਦੇਖੋ ਕਿ ਪਹਿਲਾਂ ਸੀਗਾ ਕਿ ਨੰਬਰਾਂ ਦਾ ਸਿਸਟਮ ਸੀਗਾ ਕਿ ਕਿਸੇ ਨੇ ਸੱਤਰ ਲੈ ਲਏ, ਸੱਤਰ ਤੱਕ ਮੈਰਿਟ ਚਲੇਗੀ ਤਾਂ ਉਹ ਮੈਰਿਟ ਮੰਨੀ ਜਾਂਦੀ ਸੀ। ਬਟ ਜਦੋਂ ਬੱਚੇ ਰਿਜ਼ਰਵੇਸ਼ਨ ਦੇ ਜ਼ਰੀਏ ਉੱਪਰ ਆਉਣ ਲੱਗ ਗਏ, ਤਾਂ ਉਹ ਸੱਤਰ ਕ੍ਰਾਸ ਕਰਨ ਲੱਗ ਗਏ, ਤਾਂ ਇਹਨਾਂ ਨੇ ਉਹਦੇ ਵਿੱਚ ਇੰਟਰਵਿਊ ਰੱਖਤੀ। ਹੁਣ ਇੰਟਰਵਿਊ ਦੇ ਵਿੱਚ ਉਹ ਬੈਠੇ ਨੇ ਤਾਂ ਉਹ ਇੰਟਰਵਿਊ ਵਿੱਚ ਨੰਬਰ ਘੱਟ ਲਾਉਂਦੇ ਨੇ, ਹੈ ਨਾ, ਵਾਈਵੇ ਦੇ ਵਿੱਚੋਂ ਨੰਬਰ ਘੱਟ ਲਾਉਂਦੇ ਨੇ। ਤਾਂ ਉਹ ਰਿਪਰੈਜ਼ੈਂਟੇਸ਼ਨ ਜਿਹੜੀ ਮੈਰਿਟ ਦਾ ਸਵਾਲ ਆ, ਉਹ ਵੀ ਬੜਾ ਸੋ ਕਾਲਡ ਅਪਰ ਕਾਸਟ ਦੇ ਹੱਥ ਦੇ ਵਿੱਚ ਹੀ ਹੈ ਕਿ ਕਿਵੇਂ ਜਿਹੜਾ ਪਛੜੇ ਤਬਕਿਆਂ ਨੂੰ, ਦਲਿਤ ਤਬਕਿਆਂ ਨੂੰ ਕਿਵੇਂ ਸਿਸਟਮ ਤੋਂ ਬਾਹਰ ਰੱਖਣਾ, ਕਿਉਂਕਿ PAPER ਉਹ ਸੈੱਟ ਕਰਦੇ ਨੇ, ਕ੍ਰਾਈਟੀਰੀਆ ਉਹ ਸੈੱਟ ਕਰਦੇ ਨੇ, PAPER ਉਹ ਚੈੱਕ ਕਰਦੇ ਨੇ।
ਹੂੰ
ਤਾਂ ਉਹਦੇ ਨਾਲ ਜਿਹੜੀ ਸਹੀ ਇਵੈਲੂਏਸ਼ਨ ਹੈ ਜਾਂ ਸਹੀ ਤੁਸੀਂ ਸਮਾਜ ਨੂੰ ਅੱਗੇ ਲੈ ਕੇ ਕਿਵੇਂ ਆਉਣਾ, ਮਸਲਾ ਇਹ ਸਵਾਲ ਹੋਣਾ ਚਾਹੀਦਾ ਕਿ ਸਮਾਜ ਦਾ ਇੱਕ ਤਬਕਾ ਪਿਛਲੇ ਲੰਬੇ ਸਮੇਂ ਤੋਂ ਬਾਹਰ ਆ, ਸਿਸਟਮ ਤੋਂ ਬਾਹਰ ਆ, ਉਹਨੂੰ ਸਿਸਟਮ ਦੇ ਅੰਦਰ ਕਿਵੇਂ ਲੈ ਕੇ ਆਉਂਗੇ?
ਹੂੰ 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 ਹੂੰ
ਇਸੇ ਕਰਕੇ ਤਾਂ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਪਾਈ ਸੀ ਕਿ ਪੋਜ਼ੀਟਿਵ ਡਿਸਕ੍ਰਿਮੀਨੇਸ਼ਨ ਕਿਹਾ ਸੀ ਇਹਨੂੰ, affirmative action of the state policy ਆ।
ਹੂੰ
ਤੁਸੀਂ ਉਹਨੂੰ ਹੀ ਇੰਨਾ ਡੈਮੋਨਾਈਜ਼ ਕਰ ਦਿਓ, ਉਹਨੂੰ ਇਸ ਤਰੀਕੇ ਨਾਲ ਪੇਸ਼ ਕਰੋ ਕਿ ਵੀ ਇਹ ਮਤਲਬ ਪਤਾ ਨਹੀਂ ਕਿੱਡੀ ਵੱਡੀ ਗਲਤੀ ਆ। ਮਤਲਬ ਹੋਣਾ ਤਾਂ ਇਹ ਚਾਹੀਦਾ ਕਿ ਸੀਟਾਂ ਵਧਣੀਆਂ ਚਾਹੀਦੀਆਂ ਨੇ, ਕੋਈ ਬੰਦਾ ਪੜ੍ਹਨਾ ਚਾਹੁੰਦਾ ਸੀਟਾਂ ਵਧਾਈਆਂ ਜਾਣ, ਐਜੂਕੇਸ਼ਨ ਸਾਰਿਆਂ ਦੇ ਲਈ ਫ੍ਰੀ ਹੋਵੇ, ਇੰਪਲੋਇਮੈਂਟ ਜਨਰੇਟ ਕਰਨ ਲਈ ਇਕਨੋਮਿਕ ਮਾਡਲ ਦੇ ਉੱਪਰ ਸਵਾਲ ਚੱਕਣੇ ਚਾਹੀਦੇ ਨੇ ਕਿ ਉਹ ਸਭ ਲਈ ਰੁਜ਼ਗਾਰ ਕਿਉਂ ਨਹੀਂ ਪੈਦਾ ਕਰ ਰਿਹਾ।
ਹੂੰ ਹੂੰ ਹੂੰ
ਉਹ ਸਵਾਲ ਜਿਹੜੇ ਸਟਰਕਚਰਲ ਇਸ਼ੂਜ਼ ਨੇ ਉਹਨਾਂ ਨੂੰ ਐਡਰੈਸ ਕਰਨ ਦੀ ਬਜਾਏ ਇਹ ਮਤਲਬ ਮਤਲਬ ਉਹਨਾਂ ਹੀ ਤਬਕਿਆਂ ਨੂੰ ਚਿੰਨ੍ਹਿਤ ਕਰਦਾ, ਟਾਰਗੇਟ ਕਰਦਾ ਜਿਹੜੇ ਸਮਾਜ ਤੋਂ ਆਲਰੇਡੀ ਲਤਾੜੇ ਹੋਏ ਨੇ ਜਾਂ ਬਾਹਰ ਨੇ।
ਹੂੰ ਬਾਕੀ ਜਿਸ ਤਰ੍ਹਾਂ ਦੇ ਨਾਲ ਦੋ ਮਹੀਨੇ ਤੋਂ ਜਿਹੜਾ ਕਿ ਇਹ ਐਸਸੀ ਅਤੇ ਓਬੀਸੀ ਵਰਗ ਨੂੰ ਲੈ ਕੇ ਜਿਹੜਾ ਕਿ ਦਿੱਕਤ ਆ ਰਹੀ ਹੈਗੀ ਹੈ ਯੂਨੀਵਰਸਿਟੀ ਪ੍ਰਸ਼ਾਸਨ ਤੋਂ, ਉਸ ਨੂੰ ਲੈ ਕੇ ਧਰਨਾ ਦੇ ਰਹੇ ਨੇ ਤੇ ਉਮੀਦ ਕਰਦੇ ਹਾਂ ਕਿ ਜਲਦ ਹੀ ਇਹਨਾਂ ਦੇ ਮਸਲਿਆਂ ਦਾ ਹੱਲ ਹੋਵੇਗਾ। ਡਾਇਰੈਕਟਰ ਲਈ ਜੁੜੇ Hamdard ਟੀਵੀ ਨਾਲ, ਕੈਮਰਾ ਪਰਸਨ ਜੇਪੀ ਨਾਲ ਪਰਵਿੰਦਰ, ਚੰਡੀਗੜ੍ਹ।